ਜੀ।
ਹਾਂਜੀ ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ
ਅੱਜ ਦੀ ਜਿਹੜੀ ਮੀਟਿੰਗ ਹੈ, ਜਲੰਧਰ ਖੇਤਰ ਦੇ ਸਾਰੀਆਂ ਤਮਾਮ ਨਗਰ ਕੌਂਸਲਾਂ, ਨਗਰ ਪੰਚਾਇਤਾਂ ਦੇ ਮੁਲਾਜ਼ਮਾਂ ਦੀਆਂ ਮੁਸ਼ਕਲਾਤਾਂ ਨੂੰ ਸੁਣਨ ਲਈ ਪੰਜਾਬ ਰਾਜ ਸਫਾਈ ਕਰਮਚਾਰੀ ਕਮਿਸ਼ਨ ਦੇ ਤੌਰ ਦੇ ਉੱਤੇ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਡੇ ਨਾਲ ਸਾਡੇ ADC ਸਾਹਿਬ ਜਸਵੀਰ ਸਿੰਘ ਜੀ ਔਰ ACP headquarter Manmohan Singh ji ਔਰ ਹੋਰ EO ਸਾਹਿਬਾਨ ਔਰ ਦਰਜਾ ਬਦਰਜਾ ਸਾਰੇ ਆਫੀਸਰ ਸਾਹਿਬਾਨ, ਜਥੇਬੰਦੀਆਂ ਦੇ ਆਗੂ ਔਰ ਮੁਲਾਜ਼ਮ ਸਾਥੀਆਂ ਨੇ ਆਪਣੀਆਂ ਦੁਸ਼ਵਾਰੀਆਂ, ਜੋ ਮੁਸ਼ਕਲਾਤਾਂ ਜਾਂ ਉਹਨਾਂ ਦੇ ਹੱਕ ਜਾਂ ਰਾਈਟਸ ਉਹਨਾਂ ਨੂੰ ਨਹੀਂ ਸੀ ਮਿਲਦੇ, ਉਹਨਾਂ ਨੂੰ ਲੈ ਕੇ ਮੀਟਿੰਗ ਰੱਖੀ ਗਈ ਸੀ ਤੇ ਬੜੀ ਵਿਸਤਾਰ 'ਚ ਲੰਬੀ ਮੀਟਿੰਗ ਇਹ ਚੱਲੀ ਹੈ ਤੇ ਮੌਕੇ ਤੇ ਹੀ ਅਧਿਕਾਰੀਆਂ ਨੂੰ ਨਿਰਦੇਸ਼ਿਤ ਕਰ ਦਿੱਤਾ ਗਿਆ ਕਿ ਜਿਹੜੀਆਂ ਜਿਹੜੀਆਂ ਤਕਲੀਫਾਂ ਜਾਂ ਜਿਹੜੇ ਜਿਹੜੇ ਇਹਨਾਂ ਦੇ ਰਾਈਟਸ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦੀ ਟਾਈਮ ਬਾਉਂਡ ਤਰੀਕੇ ਦੇ ਨਾਲ ਉਹਨਾਂ ਤੱਕ ਪਹੁੰਚਾਇਆ ਜਾਵੇ ਔਰ ਅਗਾਂਹ ਤੋਂ ਵੀ ਜਿਹੜੀ ਪੰਜਾਬ ਸਰਕਾਰ ਦੇ ਲੈਵਲ ਤੇ ਕਰਨ ਵਾਲੀ ਗੱਲ ਹੈਗੀ ਆ, ਉਹਨਾਂ ਨੂੰ ਅਸੀਂ ਪੰਜਾਬ ਸਰਕਾਰ ਦੇ ਪਲੇਟਫਾਰਮ ਤੇ ਗੱਲ ਕਰਾਂਗੇ।
ਕਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ? ਤੁਸੀਂ ਸਾਰੇ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਹੈ, ਕਿਹੜੀਆਂ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਤੁਸੀਂ ਸੁਣੀਆਂ, ਕਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ, ਕੀ ਕੀ ਸੁਣਿਆ?
ਉਹਨਾਂ ਦੀਆਂ ਜਿਹੜੀਆਂ ਮੁੱਖ ਮੰਗਾਂ ਸੀਗੀਆਂ, ਕਿਸੇ ਦੇ ਤੇਲ ਸਾਬਣ ਵਰਦੀਆਂ ਦੇ ਪੈਸੇ ਸੀਗੇ ਜਿਹੜੀਆਂ ਛੋਟੀਆਂ ਛੋਟੀਆਂ ਸੀਗੀਆਂ ਔਰ ਕਈਆਂ ਦੀ ਤਨਖਾਹ ਨਹੀਂ ਸੀਗੀ ਜਿਹੜੀ ਮਿਲੀ ਹੋਈ ਹੈਗੀ ਔਰ ਸਭ ਤੋਂ ਵੱਧ ਜਿਹੜੀ ਉੱਭਰ ਕੇ ਜਿਹੜੀ ਚੀਜ਼ ਆਈ ਆ ਵੀ ਠੇਕੇਦਾਰੀ ਤਹਿਤ ਜਿਹੜਾ ਇਹਨਾਂ ਦਾ ਸ਼ੋਸ਼ਣ ਹੋ ਰਿਹਾ, ਉਹਨੂੰ ਕਿਸੇ ਹੱਦ ਤੱਕ ਸਰਕਾਰ ਦੇ ਪਲੇਟਫਾਰਮ ਤੇ ਲਿਜਾ ਕੇ ਉਹਨੂੰ ਅਸੀਂ ਸੋਲਵ ਕਰਵਾ ਸਕੀਏ ਤੇ ਉਹਦੇ ਤੇ ਲੰਬੀ ਇੱਕ ਚਰਚਾ ਹੋਈ ਹੈ ਤੇ ਅਸੀਂ ਆਸਵੰਦ ਹੈ ਕਿ ਪੰਜਾਬ ਸਰਕਾਰ ਇਹਨਾਂ ਕਰਮਚਾਰੀਆਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਚੰਗੇ ਜਿਹੜੇ ਫੈਸਲੇ ਲਏਗੀ।
ਤੇ ਗੱਲ ਕਰੀਏ ਭਰਤੀਆਂ ਨੂੰ ਲੈ ਕੇ, ਮੁਲਾਜ਼ਮਾਂ ਦੇ ਤੁਹਾਡੇ ਵੱਲੋਂ ਵੀ ਲਗਾਤਾਰ ਨਗਰ ਨਿਗਮ ਦੇ ਅਫਸਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ, ਭਰਤੀਆਂ ਨੂੰ ਲੈ ਕੇ ਕਦੋਂ ਤੱਕ ਜਿਹੜੀ
ਬਹੁਤ ਜਲਦ ਨਾ ਕੇਵਲ ਜਲੰਧਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿਹੜੇ ਮੁਲਾਜ਼ਮਤ ਨੂੰ ਜਿਹੜਾ ਬੈਕਲੌਗ ਹੈਗਾ ਹੈ, ਉਹ ਭਰਿਆ ਜਾਏਗਾ ਔਰ ਪੱਕੀ ਭਰਤੀ ਦੇ ਤੌਰ ਤੇ ਹੀ ਭਰਿਆ ਜਾਏਗਾ।
ਮੁਲਾਜ਼ਮਾਂ ਦੀ ਇੱਕ ਮੰਗ ਹੈਗੀ ਕਿ ਠੇਕੇਦਾਰ ਪ੍ਰਥਾ ਜਿਹੜੀ ਹੈਗੀ ਉਹ ਬੰਦ ਕੀਤੀ ਜਾਵੇ।
ਮੈਂ ਪਹਿਲਾਂ ਦੱਸ ਰਿਹਾ ਜੀ, ਉਹ ਮੇਰੀ ਵੀ ਮੰਗ ਰਹੀ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ, ਟਿਲ ਡੇਟ। ਮੈਂ ਐਜ਼ ਏ ਕਮਿਸ਼ਨ ਦੇ ਤੌਰ ਤੇ ਵੀ ਜਿਹੜੀ ਹੈ ਪੰਜਾਬ ਸਰਕਾਰ ਤੋਂ ਅਸੀਂ ਵੀ ਮੰਗ ਰੱਖੀ ਹੈ, ਉਹਨਾਂ ਨੂੰ ਆਪਣੀ ਸਿਫਾਰਿਸ਼ ਭੇਜੀ ਹੈ ਵੀ ਇਹਦੇ ਤਹਿਤ ਬਹੁਤ ਸਾਰੇ ਲੋਕਾਂ ਦਾ 15 15 20 20 ਸਾਲ ਦਾ ਜੀਵਨ ਜਿਹੜਾ ਠੇਕੇਦਾਰੀਆਂ ਦੇ ਤਹਿਤ ਚਲਾ ਗਿਆ ਤੇ ਪੰਜਾਬ ਸਰਕਾਰ ਸਿੰਪਥੈਟਿਕਲੀ ਜਿੱਥੇ ਬਾਕੀ ਕੰਮ ਕਰ ਰਹੀ ਹੈ ਮੁਲਾਜ਼ਮ ਵਰਗ ਦੇ ਲਈ, ਹੋਰ ਜਿਹੜੇ ਸੈਕਸ਼ਨਸ ਲਈ ਕੰਮ ਹੋਏ ਆ, ਤੇ ਅਸੀਂ ਵੀ ਆਸਵੰਦ ਹੈ ਕਿ ਪੰਜਾਬ ਸਰਕਾਰ ਇਹਨਾਂ ਕਰਮਚਾਰੀਆਂ ਵੱਲ ਵੀ ਦੇਖ ਕੇ ਇਹਨਾਂ ਦੀਆਂ ਮੁਸ਼ਕਲਾਤਾਂ ਦਾ ਹੱਲ ਕਰੇਗੀ।
ਅੱਜ ਤੁਹਾਡੀ ਪ੍ਰਸ਼ਾਸਨ ਦੇ ਨਾਲ ਤੁਹਾਡੇ ਬੈਠਾ ਹੋਇਆ, ਪੁਲਿਸ ਪ੍ਰਸ਼ਾਸਨ ਵੀ ਬੈਠਾ, ਪੂਰੇ ਪੰਜਾਬ ਦੀ।
ਜਥੇਬੰਦੀਆਂ ਤੁਹਾਡੇ ਕੋਲ ਇੱਥੇ ਪਹੁੰਚੇ ਹੈਗੇ, ਮੁਲਾਜ਼ਮਾਂ ਦੀਆਂ ਕੋਈ ਮੁਸ਼ਕਲਾਂ ਮੁਲਾਜ਼ਮਾਂ ਨੇ ਤੁਹਾਨੂੰ ਦੱਸੀਆਂ ਹੋਣੀਆਂ ਕਿ ਜਦੋਂ ਅਸੀਂ ਵਾਰਡਾਂ ਦੇ ਵਿੱਚ ਜਾਂਦੇ ਹਾਂ, ਕੋਈ ਪ੍ਰੋਬਲਮ ਉਹਨਾਂ ਨੂੰ, ਉਸ ਦੇ ਹੱਲ ਲਈ ਕਿੱਦਾਂ ਤੁਹਾਡੇ ਵੱਲੋਂ ਐਕਸ਼ਨ, ਕੋਈ ਟੀਮ ਬਣਾਈ ਵਰਕ ਬਣਾਇਆ?
ਨਹੀਂ, ਜਿਹੜੀਆਂ ਵਾਰਡਸ ਲੈਵਲ ਦੀਆਂ ਜਿਹੜੀਆਂ ਮੁਸ਼ਕਲਾਤਾਂ ਹੁੰਦੀਆਂ, ਉਹਦੇ ਲਈ ਸਾਡੇ ਸੁਪਰਵਾਈਜ਼ਰ ਸਾਹਿਬਾਨ, ਇੰਸਪੈਕਟਰ ਸਾਹਿਬਾਨ ਜਾਂ ਹੋਰ ਸਾਡੇ ਜਥੇਬੰਦੀ ਦੇ ਜਿਹੜੇ ਪ੍ਰਧਾਨ ਸਾਹਿਬ ਹੁੰਦੇ, ਉਹ ਗੱਲਾਂ ਉਹਨਾਂ ਤੱਕ ਹੋ ਜਾਂਦੀਆਂ। ਪਰ ਇੱਥੇ ਇਸ ਟੇਬਲ ਦੇ ਉੱਤੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬ ਲਈ ਮੁਲਾਜ਼ਮਤ ਲਈ ਕੀ ਫੇਵਰੇਬਲ ਹੈ, ਉਹ ਡਿਸਕਸ ਹੁੰਦਾ ਹੈ। ਤੋ ਉਹ ਸਾਰੀਆਂ ਡਿਸਕਸ਼ਨਸ ਹੋਈਆਂ, ਇਹਨਾਂ ਦੇ ਵਿਚਾਰ ਆ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਮੰਗ ਪੱਤਰ ਸਾਰੇ ਲੈ ਲਏ ਆ ਔਰ ਆ ਪੰਜਾਬ ਸਰਕਾਰ ਨੂੰ ਮੇਰੇ ਵੱਲੋਂ ਵੀ ਸਿਫਾਰਸ਼ੀ ਲੈਟਰ ਜਿਹੜਾ ਇੱਕ ਅਸੀਂ ਦੇ ਚੁੱਕੇ ਹਾਂ, ਆਹ ਵਾਲਾ। ਤੋ ਅਸੀਂ ਆਸਵੰਦ ਹਾਂ ਕਿ ਜਦ ਇਹਦੇ ਤੇ ਚਰਚਾ ਹੋਏਗੀ ਔਰ ਬਹੁਤ ਜਲਦ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਇੱਕ ਜਿਹੜੀ ਮੀਟਿੰਗ ਆ ਅਸੀਂ ਕਰਨ ਜਾ ਰਹੇ ਹਾਂ। ਇੱਕ ਹਾਈ ਪਾਵਰ ਕਮੇਟੀ ਜਿਹੜੀ ਮੇਰੇ ਖਿਆਲ ਉਹਨਾਂ ਨੇ ਨਾਮਜ਼ਦ ਕੀਤੀ ਹੈ ਤੇ ਉਹਨਾਂ ਦੇ ਨਾਲ ਮੀਟਿੰਗ ਕਰਕੇ ਅਸੀਂ ਇਹ ਜਿਹੜੇ ਮਸਲੇ ਹੱਲ ਕਰਵਾਵਾਂਗੇ।